ਤੁਸੀਂ ਰਹਿਤ ਵਾਲੇ ਹਾਂ, ਅਸੀਂ ਬੱਜਰ ਕੁਰਹਿਤੀ ਹਾਂ। ਕਿਹੜਾ ਨਹੀਂ ਇੱਥੇ ਖਾਂਦਾ, ਦੱਸ ਮੈਨੂੰ ਪੰਜਾਬ ਦੇ ਵਿੱਚ।
ਇਹ ਜਿਹੜੀ ਬੀਬੀ ਆ, ਇਹ ਸਿੱਖੀ ਤਾਂ ਸਿੱਖੀ ਬਾਣੇ ਦੇ ਵਿੱਚ ਜ਼ਰੂਰ ਆ, ਪਰ ਇਹਦੀ ਜਿਹੜੀ ਮੱਤ ਆ ਇਹ ਮਲੇਛ ਮੱਤ ਆ, ਕਿਉਂਕਿ ਇਹ ਸਿੱਖੀ ਦੇ ਵਿੱਚ ਰਹਿ ਕੇ ਹੀ ਸਿੱਖੀ ਦਾ ਘਾਣ ਕਰ ਰਹੀ ਆ। ਇਹ ਚਲੋ ਇਹ ਕਹਿੰਦੇ ਕਿ ਲੰਗਰ ਆਪਣਾ ਬਾਹਰ ਸੀਗਾ, ਠੀਕ ਹੈ, ਕਾਮਿਆਂ ਨੇ ਬਾਹਰ ਬਣਾਇਆ, ਤੇ ਜਗਤ ਝੂਠ ਵਾਲੇ ਹੱਥਾਂ 'ਚੋਂ ਇਹ ਬੀੜੀ ਜਰ ਤੰਬਾਕੂ ਦੇ ਵਾਲੇ ਹੱਥਾਂ 'ਚੋਂ ਬਣਿਆ ਹੋਇਆ ਭੋਜਨ ਅਸੀਂ ਮਹਾਰਾਜ ਨੂੰ ਭੋਗ ਲਵਾ ਰਹੇ।
ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ।
ਅਸੀਂ ਹਾਂ, ਅਸੀਂ ਕਰਾਂਗੇ।
ਸਾਡੇ ਨਾਲ ਇਹਦਾ ਕੋਈ ਬੀਬੀ ਦਾ ਵੱਟ ਦਾ ਰੌਲਾ ਨਹੀਂ ਹੈ, ਗੱਲ ਸਿੱਧਾ ਮਰਿਆਦਾ ਕਾਇਮ ਦੀ ਹੈ ਕਿ ਮਰਿਆਦਾ ਦੇ ਨਾਲ ਚੱਲਣ, ਮਰਿਆਦਾ ਦੇ ਵਿੱਚ ਚੱਲਣ। ਪਰ ਜੇ ਇਹ ਉਲਟਾ ਚੱਲਣਗੇ, ਬਾਬਾ ਜੀ ਅੱਜ ਵੀ ਕਹਿੰਦੇ ਆ, ਕੱਲ ਵੀ ਕਹਿੰਦੇ, ਸਾਨੂੰ ਡਰ ਭੈ ਨਹੀਂ ਇਹ ਆਈਜੀ ਦੀ ਘਰ ਵਾਲੀ ਕੌਣ ਆ, ਜੋ ਹੋਵੇ ਆਪਦੇ ਘਰੇ ਹੋਵੇ।
ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ, ਹੁਣੇ ਹੀ ਦੱਸ।
ਹੁਣ ਤੁਹਾਨੂੰ ਦੱਸਾਂਗੇ ਅਸੀਂ, ਹੁਣ ਤੁਹਾਨੂੰ ਦੱਸਾਂਗੇ ਅਸੀਂ।
ਜੇ ਤਾਂ ਇਹ ਸੁਧਰ ਗਏ, ਜੇ ਤਾਂ ਅੱਗੇ ਤੋਂ ਇਹਨਾਂ ਨੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਬਾਬਾ ਜੀ ਜੋ ਹਾਲ ਇਸ ਵਾਰ ਕੀਤਾ ਇਹ ਤੋਂ ਦੁੱਗਣਾ ਮਾੜਾ ਹਾਲ ਕਰਾਂਗੇ। ਜਦੋਂ ਅਸੀਂ ਉੱਥੇ ਚੈਕਿੰਗ ਕੀਤੀ, 5-6 ਬੰਦਿਆਂ ਕੋਲੇ ਫੇਰ ਜਗਤ ਝੂਠ ਇਹ ਬੀੜੀ ਜਰਦਾ ਸਿਗਰਟ ਤੰਬਾਕੂ ਮਿਲਿਆ ਆ, ਤੇ ਤਾਂ ਅਸੀਂ ਉਹਨਾਂ ਤੇ ਡਾਂਗ ਵਰਾਈ ਆ, ਕਿਉਂਕਿ ਬਾਬਾ ਜੀ ਇੱਕ ਤਰ੍ਹਾਂ ਦਾ ਉਹਨਾਂ ਨੇ ਸਾਨੂੰ ਸ਼ਰੇਆਮ ਚੈਲੰਜ ਕੀਤਾ ਆ ਕਿ ਤੁਹਾਡੇ ਮਨਾ ਕਰਨ ਤੋਂ ਬਾਅਦ ਵੀ ਅਸੀਂ ਨਹੀਂ ਸੁਧਰਾਂਗੇ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ। ਉਹ ਤਾਂ ਬੀਬੀ ਆਪ ਆ ਕੇ ਕਹਿੰਦੀ ਸਾਡੇ ਸਿਰ 'ਚ ਡਾਂਗ ਮਾਰੋ, ਐ ਕਰੋ। ਉਹ ਤਾਂ ਪ੍ਰਵਾਸੀਆਂ ਦਾ ਪੱਖ ਲੈ ਰਹੀ ਸੀਗੀ, ਉਹ ਪ੍ਰਵਾਸੀਆਂ ਨੂੰ ਬਚਾਉਣਾ ਚਾਹੁੰਦੀ ਸੀ। ਉਹਨੇ ਸਾਨੂੰ ਬੀਬੀ ਨੇ ਇੰਨੇ ਬਚਨ ਕਰਤਾ, ਕਹਿੰਦੀ ਤੁਹਾਡੇ ਬਾਣੇ ਦੇ ਵਿੱਚ ਅੰਦਰ ਖਾਤੇ ਕੀ ਕੁਛ ਹੁੰਦਾ ਤੁਹਾਨੂੰ ਪਤਾ। ਜਦੋਂ ਬੀਬੀ ਨੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੰਕਾਰੀ ਹੋਈ ਬੀਬੀ ਨੇ ਕਿ ਤੁਹਾਡੇ ਤੇ ਅਸੀਂ ਪੁਲਿਸ ਕਾਰਵਾਈ ਕਰਾਵਾਂਗੇ, ਐਂ ਕਰਾਵਾਂਗੇ, ਉਹ ਕਰਾਵਾਂਗੇ, ਬਾਬਾ ਜੀ ਤਾਂ ਅਸੀਂ ਇਹਨਾਂ ਦਾ ਸੱਚ ਜਨਤਾ ਦੇ ਸਾਹਮਣੇ ਰੱਖਿਆ ਆ ਕਿ ਵੀ ਇਹ ਬੀਬੀ ਦੀ ਮੱਤ ਕੀ ਆ। ਮੈਂ ਤਾਂ ਕਹਿੰਦਾ ਸਾਰੇ ਪੰਜਾਬ ਦੇ ਨੌਜਵਾਨ ਇਹਨੂੰ ਲਾਹਨਤਾਂ ਪਾਓ ਬੀਬੀ ਨੂੰ, ਜਿਹੜੀ ਤੁਹਾਨੂੰ ਸ਼ਰੇਆਮ ਕਹਿੰਦੀ ਆ ਵੀ ਇਹ ਤਾਂ ਪੂਰੇ ਪੰਜਾਬ ਨੂੰ ਟਾਰਗੇਟ ਕਰਦੀ ਆ ਕਿ ਪੂਰਾ ਪੰਜਾਬ ਹੀ ਬੀੜੀ ਜਰਦਾ ਸਿਗਰਟ ਤੰਬਾਕੂ ਖਾਂਦਾ ਹੈ।
ਇਸ ਬਦਲਦੀ ਦੁਨੀਆ ਵਿੱਚ ਤੁਸੀਂ ਪਿੱਛੇ ਨਾ ਰਹਿ ਜਾਓ। ਹਰ ਘਟਨਾ ਜੋ ਤੁਹਾਡੀ ਜ਼ਿੰਦਗੀ ਤੇ ਅਸਰ ਪਾ ਰਹੀ ਹੈ, ਅਸੀਂ ਉਸ ਬਾਰੇ ਦਵਾਂਗੇ ਤੁਹਾਨੂੰ ਸਟੀਕ ਤੇ ਸਹੀ ਜਾਣਕਾਰੀ। ਤੁਹਾਡਾ ਆਪਣਾ ਹੱਕ ਸੱਚ ਦੀ ਆਵਾਜ਼ TV84। TV84 ਦੇ ਨਾਲ ਜੁੜਨ ਲਈ ਆਪਣਾ ਫੋਨ ਚੁੱਕੋ ਤੇ ਐਪ ਸਟੋਰ ਵਿੱਚ ਜਾ ਕੇ ਡਾਊਨਲੋਡ ਕਰੋ TV84 ਦੀ ਨਵੀਂ ਐਪ। ਇਸ ਐਪ ਤੇ ਤੁਸੀਂ ਦੇਖ ਸਕਦੇ ਹੋ 24 ਘੰਟੇ TV84 ਦਾ ਲਾਈਵ ਚੈਨਲ ਅਤੇ ਨਾਲ ਹੀ ਪੰਥ ਪੰਜਾਬ ਅਤੇ ਦੁਨੀਆ ਭਰ ਦੀਆਂ ਅਹਿਮ ਖ਼ਬਰਾਂ। ਫਿਰ ਦੇਰ ਕਿਸ ਗੱਲ ਦੀ, ਹੁਣੇ ਡਾਊਨਲੋਡ ਕਰੋ TV84 ਦੀ ਨਵੀਂ ਐਪ।
ਚੰਡੀਗੜ੍ਹ ਦੇ 35 ਸੈਕਟਰ ਦੇ ਗੁਰਦੁਆਰਾ ਚੇਅਰਪਰਸਨ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਨਿਹੰਗ ਸਿੰਘਾਂ ਦੇ ਨਾਲ ਵਾਦ ਵਿਵਾਦ ਹੋ ਰਿਹਾ, ਤਾਂ ਨਿਹੰਗ ਸਿੰਘਾਂ ਦੇ ਬਾਬਤ ਬਹੁਤ ਸਾਰੇ ਅਜਿਹੇ ਸ਼ਬਦ ਵੀ ਵਰਤੇ ਜਾ ਰਹੇ ਆ। ਸੋਸ਼ਲ ਮੀਡੀਆ ਤੇ ਉਸ ਵਾਇਰਲ ਵੀਡੀਓ ਦੇ ਵਿੱਚ ਇਹ ਸ਼ਬਦ ਕਹੇ ਗਏ ਕਿ ਤੁਸੀਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਸ਼ੇ ਦੀ ਗੱਲ ਕਰਦੇ ਹੋ, ਤੰਬਾਕੂ ਬੀੜੇ ਦੀ ਗੱਲ ਕਰਦੇ ਹੋ, ਜਿਹੜਾ ਕੈਟਰਿੰਗ ਪ੍ਰਵਾਸੀ ਲੋਕਾਂ ਦੇ ਵੱਲੋਂ ਵਰਤਿਆ ਜਾ ਰਿਹਾ ਹੈ, ਇੱਥੇ ਤੇ ਸਗੋਂ ਪੂਰਾ ਪੰਜਾਬ ਪੀਂਦਾ ਆ। ਤਮਾਮ ਸਾਰੇ ਇਹ ਸਵਾਲ ਨੇ ਜਿਸ ਨੂੰ ਲੈ ਕੇ ਵਾਦ ਵਿਵਾਦ ਦਾ ਕਾਰਨ ਕੀ ਸੀ, ਇਹਦੀ ਜੜ ਕੀ ਸੀ, ਇਸੇ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਜਸਦੀਪ ਸਿੰਘ ਨੇ, ਉਹੀ ਨਿਹੰਗ ਸਿੰਘ ਨੇ ਜਿਨ੍ਹਾਂ ਦਾ ਗੁਰਦੁਆਰਾ 35 ਸੈਕਟਰ ਦੇ ਵਿੱਚ ਵਾਦ ਵਿਵਾਦ ਹੋਇਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੇ ਲੋਕਾਂ ਦੇ ਨਾਲ ਤੁਸੀਂ ਮੱਥਾ ਲਾ ਲਿਆ, ਬੀਬੀ ਗੁਰਦੁਆਰਾ ਸਾਹਿਬ ਦੇ ਚੇਅਰਪਰਸਨ ਨੇ, ਕਿਹਾ ਜਾਂਦਾ ਕਿ ਉਹ ਵੱਡੀ ਪਾਵਰ ਆ, ਅਸਲ ਦੇ ਵਿੱਚ ਹੈ ਕੌਣ ਹੈ, ਕੀ ਪਾਵਰ ਹੈ ਜੀ, ਸਮਰੱਥਾ ਉਹਨਾਂ ਦੇ ਕੋਲੇ?
ਜੀ ਬਾਬਾ ਜੀ, ਜਿਹੜਾ ਸਾਨੂੰ ਪਤਾ ਲੱਗਿਆ ਆ, ਜਿੰਨੀ ਕੁ ਸਾਡੀ ਸਟੱਡੀ ਆ, ਜਿੰਨੀ ਕੁ ਸਾਡੀ ਨੌਲੇਜ ਆ, ਇਹ ਬੀਬੀ ਜੀ ਦੇ ਜਿਹੜੇ ਘਰ ਵਾਲੇ ਨੇ ਉਹ ਇੱਕ ਰਿਟਾਇਰ ਆਈਜੀ ਨੇ, ਜਿਨ੍ਹਾਂ ਦਾ ਨਾਮ ਆ ਬਿਕਰਮਜੀਤ ਸਿੰਘ ਸੰਧੂ। ਤੇ ਆਪ ਜੀ ਨੂੰ ਹੋਰ ਥੋੜ੍ਹਾ ਜਿਹਾ ਇਤਿਹਾਸ ਤੋਂ ਜਾਣੂ ਕਰਾ ਦਈਏ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰ ਵਾਲੇ ਮਹਾਂਪੁਰਖਾਂ ਨੂੰ ਅਰੈਸਟ ਕਰਨ ਦੇ ਲਈ 3 ਬੰਦੇ ਦੀ ਡਿਊਟੀ ਲਾਈ ਗਈ ਸੀਗੀ, ਉਹਨਾਂ ਦੇ ਵਿੱਚੋਂ ਇਹਨਾਂ ਦਾ ਘਰ ਵਾਲਾ ਇੱਕ ਸੀਗਾ। ਤੀਜੀ ਗੱਲ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਖਡੂਰ ਸਾਹਿਬ ਤੋਂ ਜਿਹੜੇ ਮੌਜੂਦਾ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੇ ਜਦੋਂ ਗੁਰੂ ਘਰਾਂ ਦੇ ਵਿੱਚੋਂ ਰਹਿਤ ਮਰਿਆਦਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੁਰਸੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਸੀ ਮਹਾਰਾਜ ਜੀ ਦੀ ਤਾਬਿਆ ਦੇ ਬਰਾਬਰ, ਜਦੋਂ ਉਹਨਾਂ ਨੂੰ ਗੁਰੂ ਘਰਾਂ ਚੋਂ ਬਾਹਰ ਕੱਢਣਾ ਸ਼ੁਰੂ ਕਰਤਾ, ਉਦੋਂ ਵੀ ਇਹ ਬੀਬੀ ਨੇ ਸ਼ਰੇਆਮ ਭਾਊ ਨੂੰ ਵੰਗਾਰਿਆ ਸੀਗਾ ਕਿ ਵੀ ਜੇ ਉਹਦੇ ਵਿੱਚ ਹਿੰਮਤ ਆ ਤਾਂ ਸਾਡੇ ਮੂਹਰੇ ਆਵੇ, ਆ ਕੇ ਚੰਡੀਗੜ੍ਹ ਤੋਂ ਬੈਂਚ ਕੁਰਸੀਆਂ ਚੱਕ ਕੇ ਦਿਖਾਵੇ। ਸੋ ਇਹ ਜਿਹੜੀ ਬੀਬੀ ਆ, ਇਹ ਸਿੱਖੀ ਤਾਂ ਸਿੱਖੀ ਬਾਣੇ ਦੇ ਵਿੱਚ ਜ਼ਰੂਰ ਆ, ਪਰ ਇਹਦੀ ਜਿਹੜੀ ਮੱਤ ਆ ਇਹ ਮਲੇਸ਼ ਮੱਤ ਆ, ਜਿਹਨੂੰ ਅਸੀਂ ਨਿਹੰਗ ਸਿੰਘ ਆਪਾਂ ਕਹਿੰਦੇ ਆ ਮਲੇਸ਼। ਇਹ ਬੀਬੀ ਦੀ ਮੱਤ ਮਲੇਸ਼ ਮੱਤ ਆ। ਮਲੇਸ਼ ਮੱਤ ਕਿਵੇਂ ਆ? ਕਿਉਂਕਿ ਇਹ ਸਿੱਖੀ ਦੇ ਵਿੱਚ ਰਹਿ ਕੇ ਹੀ ਸਿੱਖੀ ਦਾ ਘਾਣ ਕਰ ਰਹੀ ਆ। ਇਹੋ ਜਿਹੀ ਬੀਬੀਆਂ ਨੂੰ ਜਿਹੜੇ ਸੂਝਵਾਨ ਹੈ ਨਾ, ਆਪਣੇ ਜਿਹੜੇ ਸਿਆਣੇ ਨੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ, ਜਿਨ੍ਹਾਂ ਤੋਂ ਅਸੀਂ ਸਿੱਖਣਾ ਸੀਗਾ ਬਹੁਤ ਕੁਛ ਹੈ ਨਾ, ਸਿੱਖ ਇਤਿਹਾਸ ਬਾਰੇ ਤੇ ਸਿੱਖੀ ਦੇ ਰਾਹ ਬਾਰੇ ਹੈ ਨਾ, ਕਿ ਵੀ ਉਹਨਾਂ ਤੋਂ ਜਿਨ੍ਹਾਂ ਤੋਂ ਅਸੀਂ ਸਿੱਖਣਾ ਸੀਗਾ, ਅੱਜ ਉਹ ਸਾਡੇ ਵਿਰੁੱਧ ਨੇ। ਇਹਨਾਂ ਨੂੰ ਕੀ ਚਾਹੀਦਾ ਸੀ ਕਿ ਬਾਬਾ ਜੀ ਅਸੀਂ ਤੁਹਾਡੇ ਨਾਲ ਆ, ਗੁਰੂ ਘਰਾਂ ਦੀਆਂ ਮਰਿਆਦਾ ਕਾਇਮ ਕਰੀਏ, ਅਸੀਂ ਤਗੜੇ ਹੋ ਕੇ ਮੂਹਰੇ ਹੋਈਏ, ਕਿ ਤੁਹਾਡੇ ਨਾਲ ਚੱਲ ਕੇ ਅਸੀਂ ਪ੍ਰਚਾਰ ਪ੍ਰਸਾਰ ਕਰੀਏ ਇਸ ਚੀਜ਼ ਦਾ, ਕਿ ਜਿੱਥੋਂ ਮਹਾਰਾਜ ਜੀ ਦਾ, ਸਾਡਾ ਦਸਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਜਿੱਥੋਂ ਨੀਲੇ ਸ਼ਾਹ ਸਵਾਰ ਜਿਨ੍ਹਾਂ ਦਾ ਘੋੜਾ ਨਹੀਂ ਸੀਗਾ ਲੰਘਿਆ, ਜਿੱਥੇ ਜਿਹੜੇ ਤੰਬਾਕੂ ਦੇ ਖੇਤਾਂ 'ਚੋਂ।
ਬਾਬਾ ਜੀ, ਤੁਹਾਡੇ ਬਾਰੇ ਤੇ ਕਿਹਾ ਜਾ ਰਿਹਾ ਕਿ ਜਿਹੜੇ ਜਿਸ ਜਗ੍ਹਾ ਤੇ ਜਾ ਕੇ ਤੁਸੀਂ ਉੱਥੇ ਪ੍ਰਵਾਸੀਆਂ ਨੂੰ ਟਾਰਗੇਟ ਕੀਤਾ, ਉੱਥੇ ਉਹਨਾਂ ਨੂੰ ਕੁੱਟਿਆ, ਸਿੱਧੇ ਜਾ ਕੇ ਥੱਪੜ ਮਾਰੇ, ਇੱਦਾਂ ਦੀਆਂ ਲੋਹੇ ਦੀਆਂ ਰੋਡਾਂ ਵੀ ਕਹਿੰਦੇ ਤੁਹਾਡੇ ਕੋਲ ਸੀਗਾ।
ਜੀ ਜੀ ਜੀ
ਕਹਿੰਦੇ ਉਹ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦਾ ਨਹੀਂ, ਉਹ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਜੀ।
ਬਾਬਾ ਜੀ, ਉਹ ਵੀ ਵੀਡੀਓ ਸਾਡੇ ਕੋਲ ਆ, ਤੁਹਾਨੂੰ ਦੇ ਦਿੰਨੇ ਆ। ਲੰਗਰ ਹਾਲ ਦੀ ਵੀਡੀਓ ਆ। ਲੰਗਰ, ਪਹਿਲੀ ਗੱਲ ਤਾਂ ਇਹ ਲੰਗਰ ਹਾਲ ਨੂੰ ਇਹਨਾਂ ਨੇ ਰੈਸਟੋਰੈਂਟ ਦੇ ਵਿੱਚ ਤਬਦੀਲ ਕਰਤਾ। ਲੰਗਰ ਹਾਲ ਦੇ ਵਿੱਚ ਇੱਕ ਮਰਿਆਦਾ ਆ, ਪੰਗਤ 'ਚ ਬਹਿ ਕੇ ਛਕੀਦਾ ਹੁੰਦਾ ਲੰਗਰ। ਇਹ ਬੀਬੀ ਨੇ ਸਾਡੇ ਬਹੁਤ ਸਿਆਣੇ ਨੇ, ਇਹਨਾਂ ਨੂੰ ਪਤਾ ਹੋਣਾ ਇਸ ਚੀਜ਼ ਦਾ। ਖੈਰ ਚਲੋ, ਜੋ ਵੀ ਆ, ਲੰਗਰ ਹਾਲ ਨੂੰ ਪਹਿਲੀ ਗੱਲ ਤਾਂ ਉਹ ਤਾਂ ਅਸੀਂ ਮੁੱਦਾ ਅਸੀਂ ਚੱਕਿਆ ਹੀ ਨਹੀਂ। ਲੰਗਰ ਹਾਲ ਨੂੰ ਰੈਸਟੋਰੈਂਟ ਬਣਾਇਆ ਪਿਆ ਇਹਨਾਂ ਨੇ। ਤੁਹਾਨੂੰ ਵੀਡੀਓ ਨਾਲ ਚਲਾਇਓ, ਵੀਡੀਓ ਮੈਂ ਤੁਹਾਨੂੰ ਦਿੰਦਾ ਆ, ਕਿਵੇਂ ਉੱਥੇ ਕੁਰਸੀ ਟੇਬਲ ਲਾ ਕੇ ਇਹਨਾਂ ਨੇ। ਤੇ ਇਹ ਚਲੋ ਇਹ ਕਹਿੰਦੇ ਕਿ ਲੰਗਰ ਆਪਣਾ ਬਾਹਰ ਸੀਗਾ, ਠੀਕ ਹੈ, ਕਾਮਿਆਂ ਨੇ ਬਾਹਰ ਬਣਾਇਆ। ਉਹ ਬਣਾਇਆ ਤਾਂ ਉਹੀ ਹੱਥਾਂ ਨਾਲ ਆ, ਜਗਤ ਝੂਠ ਦੇ ਨਾਲ, ਜਿਨ੍ਹਾਂ ਦੇ ਹੱਥਾਂ ਦਾ ਇਹ ਛਕ ਰਹੇ ਨੇ, ਤੇ ਲੈ ਕੇ ਤਾਂ ਵਰਤਾ ਤਾਂ ਉਹੀ ਰਹੇ ਨੇ। ਉਹ ਗੁਰੂ ਘਰ ਦੇ ਅੰਦਰ ਹੀ ਲੰਗਰ ਹਾਲ ਤਾਂ ਗੁਰੂ ਘਰ ਦਾ ਪਾਰਟ ਹੁੰਦਾ ਕਿ ਲੰਗਰ ਹਾਲ ਗੁਰੂ ਘਰ ਤੋਂ ਬਾਹਰ ਹੁੰਦਾ? ਗੁਰੂ ਘਰ ਦੀ ਹਦੂਦ ਦੇ ਵਿੱਚ ਹੀ ਬਣਦਾ ਲੰਗਰ ਹਾਲ। ਇਦਾਂ ਤਾਂ ਨਹੀਂ ਹੁੰਦਾ ਕਿ ਵੀ ਆਪਣਾ 35 ਸੈਕਟਰ ਦੇ ਵਿੱਚ ਗੁਰੂ ਘਰ ਹੈ ਤੇ 40 ਸੈਕਟਰ ਲੰਗਰ ਹਾਲ ਬਣਾਤਾ ਇਹਨਾਂ ਨੇ ਜਾ ਕੇ।
ਉਹ ਜਿਹੜਾ ਲੰਗਰ ਵੀ ਤਿਆਰ ਹੁੰਦਾ, ਉਹ ਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਾਂਦਾ।
ਉਹ ਵੀ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਆ, ਤੇ ਲੰਗਰ ਨੂੰ ਭੋਗ ਵੀ ਲੱਗਦਾ ਆ ਬਕਾਇਦਾ। ਮਹਾਰਾਜ ਨੂੰ ਭੋਗ ਲਵਾਉਣੇ, ਪਹਿਲਾਂ ਮਹਾਰਾਜ ਨੂੰ ਛਕਾਉਂਦੇ ਆ। ਭੋਗ ਲੱਗਣ ਦਾ ਕੀ ਮਤਲਬ ਹੁੰਦਾ, ਅਰਥ ਕੀ ਆ ਕਿ ਪਹਿਲਾਂ ਮਹਾਰਾਜ ਸੇਵਨ ਕਰਨਗੇ ਉਹ ਲੰਗਰ ਦਾ, ਹੈਨਾ, ਕਿਰਪਾਨ ਭੇਟ ਕਰਦੇ ਹਾਂ ਅਸੀਂ। ਤੇ ਜਗਤ ਝੂਠ ਵਾਲੇ ਹੱਥਾਂ 'ਚੋਂ ਇਹ ਬੀੜੀ ਜਰਦੇ ਜਾਂ ਤੰਬਾਕੂ ਦੇ ਵਾਲੇ ਹੱਥਾਂ 'ਚੋਂ ਬਣਿਆ ਹੋਇਆ ਭੋਜਨ ਅਸੀਂ ਮਹਾਰਾਜ ਨੂੰ ਭੋਗ ਲਵਾ ਰਹੇ ਹਾਂ। ਇਹ ਸਾਡਾ ਰੌਲਾ ਸੀਗਾ, ਸਾਡੇ ਨਾਲ ਇਹਦਾ ਕੋਈ ਬੀਬੀ ਦਾ ਵੱਟ ਦਾ ਰੌਲਾ ਨਹੀਂ ਹੈ। ਗੱਲ ਸਿੱਧਾ ਮਰਿਆਦਾ ਕਾਇਮ ਦੀ ਹੈ ਕਿ ਮਰਿਆਦਾ ਦੇ ਨਾਲ ਚੱਲਣ, ਮਰਿਆਦਾ ਦੇ ਵਿੱਚ ਚੱਲਣ, ਠੀਕ ਹੈ। ਆਪਣੇ ਪੰਜੇ ਤਖਤਾਂ ਦੇ ਉੱਤੇ ਜਿਹੜੀ ਮਰਿਆਦਾ ਚੱਲਦੀ ਆ, ਉਹਨਾਂ ਨੂੰ ਸਿਰ ਮੱਥੇ ਰੱਖ ਕੇ ਚੱਲਣ ਤਾਂ ਸਾਰਾ ਕੁਝ ਆ। ਪਰ ਜੇ ਇਹ ਉਲਟਾ ਚੱਲਣਗੇ ਬਾਬਾ ਜੀ, ਅੱਜ ਵੀ ਕਹਿੰਦੇ ਆ, ਕੱਲ ਵੀ ਕਹਿੰਦੇ, ਸਾਨੂੰ ਡਰ ਭੈ ਨਹੀਂ ਇਹ ਆਈਜੀ ਦੀ ਘਰ ਵਾਲੀ ਕੌਣ ਆ, ਜੋ ਹੋਵੇ ਆਪਦੇ ਘਰੇ ਹੋਵੇ।
ਅੱਗੇ ਤੋਂ ਵੀ ਜਾਓਗੇ ਤੁਸੀਂ ਉੱਥੇ?
ਬਾਬਾ ਜੀ ਜਾਵਾਂਗੇ, ਸ਼ਰੇਆਮ ਜਾਵਾਂਗੇ, ਤੁਹਾਡੇ ਚੈਨਲ ਤੇ ਸ਼ਰੇਆਮ ਕਹਿੰਦੇ ਆ ਅਸੀਂ। ਜੇ ਤਾਂ ਇਹ ਸੁਧਰ ਗਏ, ਜੇ ਤਾਂ ਅੱਗੇ ਤੋਂ ਇਹਨਾਂ ਨੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਤਾਂ ਬਹੁਤ ਵਧੀਆ ਗੱਲ ਹੈ। ਨਹੀਂ ਬਾਬਾ ਜੀ, ਜੋ ਹਾਲ ਇਸ ਵਾਰ ਕੀਤਾ, ਇਹ ਤੋਂ ਦੁੱਗਣਾ ਮਾੜਾ ਹਾਲ ਕਰਾਂਗੇ ਅਸੀਂ। ਇਹ ਤੁਹਾਨੂੰ ਸ਼ਰੇਆਮ ਕਹਿੰਦੇ।
ਕਹਿੰਦੇ ਜੀ ਅਸੀਂ ਕੰਪਲੇਂਟ ਦਿੱਤੀ ਇਹਨਾਂ ਲੋਕਾਂ ਦੇ ਖਿਲਾਫ ਜਿਨ੍ਹਾਂ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਇਦਾਂ ਦੀਆਂ ਹਰਕਤਾਂ ਕੀਤੀਆਂ।
ਹਾਂਜੀ,
ਅਸੀਂ ਗਾਂਹ ਨੂੰ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ।
ਕਰਾਓ, ਜਿੰਨਾ ਹੋ ਸਕਦਾ ਕਰਾਓ ਸਖਤ ਕਾਰਵਾਈ। ਇਹਨਾਂ ਨੇ ਉਦੋਂ ਕਿਉਂ ਨਹੀਂ ਕਰਵਾਈ ਜਿੱਦਣ ਇਹ ਸਾਰੀ ਘਟਨਾ ਵਾਪਰੀ ਆ? ਇਹਨਾਂ ਨੇ ਪੁਲਿਸ ਵਾਲਿਆਂ ਨੂੰ ਉਸੇ ਦਿਨ 112 ਤੇ ਫੋਨ ਕਰਕੇ ਇਹਨਾਂ ਨੇ ਪੁਲਿਸ ਕੰਪਲੇਂਟ ਕੀਤੀ ਆ। ਪੁਲਿਸ ਵਾਲੇ ਆਏ ਆ ਉਦਣ, ਇਹਨਾਂ ਨੇ ਪੁਲਿਸ ਵਾਲੇ ਵਾਪਸ ਕਿਉਂ ਕੀਤੇ? ਪੁੱਛਿਓ ਜਰਾ ਇਹਨਾਂ ਨੂੰ ਸਵਾਲ। ਆਪ ਜੀ ਜਾ ਕੇ ਪੁੱਛਿਓ ਇਹਨਾਂ ਨੂੰ ਕਿ ਅੱਜ ਤੁਸੀਂ ਕਹਿੰਦੇ ਕਾਰਵਾਈ ਕਰਾਉਣੀ ਹੈ, ਕਿਉਂ? ਕਿਉਂਕਿ ਤੁਹਾਡੀ ਵੀਡੀਓ ਜਨਤਾ ਦੇ ਵਿੱਚ ਆ ਗਈ, ਜਨਤਾ ਨੂੰ ਤੁਹਾਡਾ ਸੱਚ ਪਤਾ ਲੱਗਿਆ, ਤਾਂ ਕਰਕੇ ਸਾਡੇ ਤੇ ਕਾਰਵਾਈਆਂ ਕਰਾਉਣੀਆਂ। ਜੇ ਕਾਰਵਾਈ ਕਰਾਉਂਦੇ ਐਡੇ ਸੱਚੇ ਸੁੱਚੇ ਸੀਗੇ ਬਾਬਾ ਜੀ, ਉਸੇ ਦਿਨ ਕਾਰਵਾਈ ਕਰਾਉਂਦੇ ਸਾਡੇ ਤੇ ਜਿੱਦਣ ਇਹ ਕਾਰਨਾਮਾ ਹੋਇਆ। ਉਦਣ 112 ਆਈ ਆ। ਤੁਸੀਂ 112 ਵਾਲਿਆਂ ਨੂੰ ਭਾਵੇਂ ਜਾ ਕੇ 36 ਸੈਕਟਰ ਥਾਣੇ ਤੋਂ ਰਿਕਾਰਡ ਚੈੱਕ ਕਰੋ, ਠੀਕ ਹੈ। ਉਸ ਤੋਂ ਬਾਅਦ ਇਹ ਕੀ ਕਾਰਵਾਈ ਕਰਾਉਣਗੇ? ਲਓ ਮੈਂ ਤੁਹਾਨੂੰ ਦਿੰਨਾ ਆ, SHO ਨੂੰ ਅਸੀਂ ਮੇਲ ਕਰੀ ਹੋਈ ਆ। ਲਓ ਆਹ ਤੁਹਾਨੂੰ ਮੈਂ ਤਰੀਕ ਦਿਖਾਉਣਾ। ਇਹ ਕੀ ਕਾਰਵਾਈਆਂ ਕਰਾਉਣਗੇ? ਕਾਰਵਾਈਆਂ ਤੁਹਾਨੂੰ ਅਸੀਂ ਦਿਖਾਉਂਦੇ ਆ ਕਾਰਵਾਈਆਂ ਕਿਵੇਂ ਹੁੰਦੀਆਂ। ਆਹ ਲਓ ਜੀ, ਆਹ ਸੈਂਟ ਮੇਲ ਆ, ਕਿਹੜੇ ਤਰੀਕ ਦੀ? 1 ਫਰਵਰੀ ਦੀ ਮੇਲ ਆ ਜੀ ਇਹ। Complaint regarding intoxicants entered in the Gurdwara committee in Gurdwara Guru Nanak Darbar, Sector 35 B, Chandigarh, PSHOPS 36/Chandigarh@nic.in, 1 ਫਰਵਰੀ 11:55 ਤੇ ਬਾਬਾ ਜੀ ਅਸੀਂ ਆਪ ਮੇਲ ਕੀਤੀ ਹੋਈ ਹੈ। ਇਹ ਕੀ ਕਾਰਵਾਈਆਂ ਕਰਾਉਣਗੇ ਸਾਡੇ ਤੇ?
ਫਿਰ ਪ੍ਰਸ਼ਾਸਨ ਨੇ ਸੰਪਰਕ ਕੀਤਾ ਤੁਹਾਡੇ ਨਾਲ?
ਪ੍ਰਸ਼ਾਸਨ ਨੇ ਕੋਈ ਸੰਪਰਕ ਨਹੀਂ ਕੀਤਾ। ਅਸੀਂ ਬਾਹਰ ਸੀਗੇ, ਅਸੀਂ ਚੱਕਰਵਰਤੀ ਫੌਜ ਹਾਂ, ਅਸੀਂ ਆਪਦੀ ਕਾਰਵਾਈ ਪਾਈ। ਸਾਡੇ ਕੋਲੇ ਅੱਗੇ ਮਹਾਰਾਜ ਨੇ ਸੇਵਾ ਲਿੱਤੀ ਸੀਗੀ ਦੇਹਰਾਦੂਨ, ਅਸੀਂ ਦੇਹਰਾਦੂਨ ਸੀਗੇ। ਮੇਲ ਅਸੀਂ ਕੀਤੀ, ਨਾ ਸਾਨੂੰ ਕੋਈ ਕਾਲ ਆਇਆ ਨਾ ਕੁਝ, ਬਕਾਇਦਾ ਨੰਬਰ ਸਾਰਾ ਕੁਝ ਮੈਂਸ਼ਨ ਹੈ ਸਾਡਾ।
ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿਸੇ ਨੇ ਭੇਜਿਆ ਸੀ ਜਾਂ ਤੁਸੀਂ ਨਿੱਜੀ ਤੌਰ ਤੇ ਗਏ ਉੱਥੇ ਗੁਰਦੁਆਰਾ ਸਾਹਿਬ 'ਚ?
ਅਸੀਂ ਨਿੱਜੀ ਤੌਰ ਤੇ ਗਏ ਆ ਜੀ, ਅਸੀਂ ਨਿੱਜੀ ਤੌਰ ਤੇ ਗਏ ਆ। ਇਸ ਤੋਂ ਪਹਿਲਾਂ ਸੈਕਟਰ 38 ਸੰਤਸਰ ਗੁਰੂ ਘਰ ਵੀ ਅਸੀਂ ਜਾ ਕੇ ਆਏ ਆ, ਉੱਥੇ ਵੀ ਆਹੀ ਕਾਰਜ ਚੱਲਦਾ ਸੀ, ਉੱਥੇ ਵੀ ਆਹੀ ਕਾਰਵਾਈ ਕੀਤੀ ਆ। ਪਰ ਅਸੀਂ ਉੱਥੇ ਕਿਸੇ ਨੂੰ ਹੱਥ ਨਹੀਂ ਲਾਇਆ। ਹੁਣ ਉਹਦਾ ਕਾਰਨ ਦੱਸਦੇ ਹਾਂ ਆਪ ਜੀਆਂ ਨੂੰ। 35 ਸੈਕਟਰ ਗੁਰੂ ਘਰ ਦੇ ਵਿੱਚ ਜਿਹੜੀ ਇਹ ਗੱਲ ਕਹਿੰਦੇ ਕਿ ਸਾਡੇ ਤੇ ਡਾਂਗ ਚਲਾਈ ਆ, ਭਈਏ ਕੁੱਟੇ ਆ, ਕਾਰਨ ਕੀ ਆ ਹੁਣ ਸੁਣੋ ਧਿਆਨ ਨਾਲ। ਅਸੀਂ ਜਾਂਦਿਆਂ ਸਾਰ ਸਭ ਤੋਂ ਪਹਿਲਾਂ ਜਿਹੜਾ ਕੈਟਰਿੰਗ ਵਾਲਾ ਮੈਨੇਜਰ ਸੀਗਾ, ਅਸੀਂ ਉਹਨੂੰ ਸੱਦਿਆ। ਮੈਂ ਕਿਹਾ ਭਾਈ ਸਾਹਿਬ, ਆਹ ਤੁਹਾਡੇ ਕਾਮੇ ਲੱਗੇ ਹੋਏ ਆ, ਤੁਹਾਨੂੰ ਕਿਆ ਪਤਾ ਨਹੀਂ ਤੁਸੀਂ ਕਿਹੜੇ ਗੁਰੂ ਘਰ ਦੇ ਵਿੱਚ ਆਏ ਹੋਏ ਹੋ ਤੇ ਕੀ ਕੀ ਇੱਥੇ ਦੀ ਮਰਿਆਦਾ ਆ? ਤੁਸੀਂ ਬੀੜੀ ਜਰਦਾ ਸਿਗਰਟ ਤੰਬਾਕੂ ਕਿਹਾ। ਅਗਲੇ ਦਾ ਬਚਨ ਸੀ, ਕਹਿੰਦਾ ਬਾਬਾ ਜੀ ਜੇ 50 ਕਾਮੇ ਲੱਗਿਆ, 50 ਦੇ 50 ਨੂੰ ਇਕੱਠਾ ਕਰੋ, ਉਹਨਾਂ ਨੂੰ ਪੁੱਛੋ ਅਸੀਂ ਇਹ ਚੀਜ਼ ਲਈ ਮਨਾ ਕੀਤਾ ਕਿ ਨਹੀਂ, ਕਿ ਭਾਈ ਸਾਹਿਬ ਜੀ ਇਹ ਗੁਰੂ ਘਰ ਦਾ ਕਾਰਜ ਹੈ, ਇੱਥੇ ਬੀੜੀ ਜਰਦਾ ਸਿਗਰਟ ਤੰਬਾਕੂ ਕੁਛ ਨਹੀਂ ਅੰਦਰ ਆਉਣਾ ਚਾਹੀਦਾ। ਕਹਿੰਦਾ ਜੇ ਇਹ ਕੋਈ ਵੀ ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਜੇ ਮਨਾ ਕਰ ਜਾਂਦਾ ਆ ਤੇ ਬਾਬਾ ਜੀ ਅਸੀਂ ਤੁਹਾਡੇ ਦੇਣਦਾਰ ਆ, ਤੁਸੀਂ ਜੋ ਸਜ਼ਾ ਕਹੋਗੇ ਅਸੀਂ ਭੁਗਤਣ ਲਈ ਤਿਆਰ ਆ। ਉਹੀ ਬਚਨ ਹੋਏ, ਸਾਰਿਆਂ ਨੂੰ ਅਸੀਂ ਬੁਲਾ ਕੇ ਪੁੱਛਿਆ ਜਿੰਨੇ ਕਾਮੇ ਸੀਗੇ, ਕਿਸੇ ਸਾਰਿਆਂ ਨੇ ਇਹੀ ਗੱਲ ਕਹੀ, ਹਾਂਜੀ ਬਾਬਾ ਜੀ ਇਹਨਾਂ ਨੇ ਸਾਨੂੰ ਮਨਾ ਕੀਤਾ ਤੇ ਅਸੀਂ ਲੈ ਕੇ ਵੀ ਨਹੀਂ ਆਏ। ਮੂੰਹ ਤੋਂ ਸਾਰੇ ਤੇ ਪਤਾ ਲੱਗ ਜਾਂਦਾ ਕਿਹੜਾ ਵੀ ਇਹ ਚੀਜ਼ ਦਾ ਸੇਵਨ ਕਰਦਾ ਆ। ਜਦੋਂ ਅਸੀਂ ਪੁੱਛਿਆ, ਅਗਲਿਆਂ ਨੇ ਸਾਫ਼ ਮੰਨਿਆ ਕਿ ਹਾਂਜੀ ਬਾਬਾ ਜੀ, ਕਿ ਅਸੀਂ ਜਿਹੜਾ ਆ ਅਸੀਂ ਜ਼ਰੂਰ ਇਹ ਬੀੜੀ ਜਰਦਾ ਸਿਗਰਟ ਤੰਬਾਕੂ ਦਾ ਸੇਵਨ ਕਰਦੇ ਆ, ਪਰ ਅਸੀਂ ਜਦੋਂ ਦਾ ਇਹਨਾਂ ਨੇ ਸਾਨੂੰ ਮਨਾ ਕੀਤਾ, ਜਦੋਂ ਦੱਸਿਆ ਇਹਨਾਂ ਨੇ ਕਿ ਗੁਰੂ ਘਰ ਦੇ ਵਿੱਚ ਦਾ ਇਹ ਗੁਰੂ ਘਰ ਦਾ ਪ੍ਰੋਗਰਾਮ ਹੈ, ਅਸੀਂ ਸਾਰੀ ਚੀਜ਼ਾਂ ਬਾਹਰ ਕੱਢ ਕੇ ਆਏ ਆ। ਪਰ ਜਦੋਂ ਅਸੀਂ ਉੱਥੇ ਚੈਕਿੰਗ ਕੀਤੀ, 5-6 ਬੰਦਿਆਂ ਕੋਲੇ ਫੇਰ ਜਗੜ ਜੂਠ ਇਹ ਬੀੜੀ ਜਰਦਾ ਸਿਗਰਟ ਤੰਬਾਕੂ ਮਿਲਿਆ ਆ, ਤੇ ਤਾਂ ਅਸੀਂ ਉਹਨਾਂ ਤੇ ਡਾਂਗ ਵਰਾਈ ਆ, ਕਿਉਂਕਿ ਬਾਬਾ ਜੀ ਇੱਕ ਤਰ੍ਹਾਂ ਦਾ ਉਹਨਾਂ ਨੇ ਸਾਨੂੰ ਸ਼ਰੇਆਮ ਚੈਲੰਜ ਕੀਤਾ ਆ ਕਿ ਤੁਹਾਡੇ ਮਨਾ ਕਰਨ ਤੋਂ ਬਾਅਦ ਵੀ ਅਸੀਂ ਨਹੀਂ ਸੁਧਰਾਂਗੇ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ। ਤਾਂ ਉਹਨਾਂ ਤੇ ਡਾਂਗ ਚੱਲੀ ਆ। ਇਦਾਂ ਹੀ ਬੀੜੀ ਜਰਦਾ ਸਿਗਰਟ ਤੰਬਾਕੂ ਸੰਤਸਰ ਸੈਕਟਰ 38 ਵੈਸਟ ਗੁਰਦੁਆਰੇ ਦੇ ਵਿੱਚ ਵੀ ਹੋਇਆ ਸੀ। ਅਸੀਂ ਇੱਕ ਵੀ ਬੰਦੇ ਦੇ ਹੱਥ ਨਹੀਂ ਲਾਇਆ। ਕਿਉਂ ਨਹੀਂ ਲਾਇਆ? ਇਸੇ ਕਰਕੇ ਮੈਨੇਜਰ ਨੂੰ ਬੁਲਾਇਆ, ਮੈਨੇਜਰ ਨੇ ਉੱਥੇ ਮੰਨਿਆ, ਕਹਿੰਦਾ ਬਾਬਾ ਜੀ ਅਸੀਂ ਆਉਣ 'ਚ ਲੇਟ ਹੋ ਗਏ, ਮੈਂ ਨਹੀਂ ਦੱਸ ਸਕਿਆ ਇਹਨਾਂ ਨੂੰ ਕਿ ਗੁਰੂ ਘਰ ਦਾ ਪ੍ਰੋਗਰਾਮ ਹੈ, ਇੱਥੇ ਬੀੜੀ ਜਰਦਾ ਨਹੀਂ ਅਲਾਊਡ।
ਜਿਹੜੀ ਗੁਰਦੁਆਰਾ ਸਾਹਿਬ ਦੀ ਚੇਅਰਪਰਸਨ ਹੈ, ਉਹ ਉਮਰ ਦੇ ਵਿੱਚ ਬਹੁਤ ਵੱਡੇ ਆ, ਤੁਹਾਨੂੰ ਇਦਾਂ ਦਾ ਵਾਦ ਵਿਵਾਦ ਉਹਨਾਂ ਦੇ ਨਾਲ ਕਰਨ ਦੀ ਲੋੜ ਕੀ ਪੈ ਗਈ ਸੀਗੀ?
ਜੀ ਬਾਬਾ ਜੀ ਅਸੀਂ ਤਾਂ ਕਿਸੇ ਨੂੰ ਬੁਲਾਇਆ ਵੀ ਨਹੀਂ ਸੀਗਾ। ਮੈਂ ਵੀਡੀਓ ਪਈ ਆ, ਤੁਸੀਂ ਪੁੱਛ ਲਓ। ਉਹ ਤਾਂ ਬੀਬੀ ਆਪ ਆ ਕੇ ਕਹਿੰਦੀ ਸਾਡੇ ਸਿਰ 'ਚ ਡਾਂਗ ਮਾਰੋ, ਐ ਕਰੋ। ਉਹ ਤਾਂ ਪ੍ਰਵਾਸੀਆਂ ਦਾ ਪੱਖ ਲੈ ਰਹੀ ਸੀਗੀ,
ਹੂੰ
ਉਹ ਪ੍ਰਵਾਸੀਆਂ ਨੂੰ ਬਚਾਉਣਾ ਚਾਹੁੰਦੀ ਸੀ। ਉਹਨੇ ਸਾਨੂੰ ਬੀਬੀ ਨੇ ਇੰਨੇ ਬਚਨ ਕਰਤਾ, ਕਹਿੰਦੀ ਤੁਹਾਡੇ ਬਾਣੇ ਦੇ ਵਿੱਚ ਅੰਦਰ ਅੰਦਰ ਖਾਤੇ ਕੀ ਕੁਛ ਹੁੰਦਾ ਤੁਹਾਨੂੰ ਪਤਾ।
ਅੱਛਾ, ਤੁਹਾਨੂੰ ਇਹ ਚੀਜ਼ਾਂ ਕਹੀਆਂ ਨੇ?
ਹਾਂ ਬਿਲਕੁਲ ਬਿਲਕੁਲ ਕਹੀਆਂ ਨੇ ਜੀ, ਸਾਨੂੰ ਕਹੀ ਆ ਬੀਬੀ ਨੇ। ਤਾਂ ਅਸੀਂ ਉਸ ਤੋਂ ਬਾਅਦ ਜਦੋਂ ਬੀਬੀ ਨੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੰਕਾਰੀ ਹੋਈ ਬੀਬੀ ਨੇ ਕਿ ਤੁਹਾਡੇ ਤੇ ਅਸੀਂ ਪੁਲਿਸ ਕਾਰਵਾਈ ਕਰਾਵਾਂਗੇ, ਐਂ ਕਰਾਵਾਂਗੇ, ਉਹ ਕਰਾਵਾਂਗੇ। ਬਾਬਾ ਜੀ ਤਾਂ ਅਸੀਂ ਇਹਨਾਂ ਦਾ ਸੱਚ ਜਨਤਾ ਦੇ ਸਾਹਮਣੇ ਰੱਖਿਆ ਆ ਕਿ ਵੀ ਇਹ ਬੀਬੀ ਦੀ ਮੱਤ ਕੀ ਆ, ਜਿਹੜੀ ਮਲੇਸ਼ ਮੱਤ ਆ ਇਹਦੀ।
ਤਾਂ ਅਸੀਂ ਇਹ ਵੀਡੀਓ ਜਨਤਕ ਕੀਤੀ ਹੈ, ਜਨਤਾ ਨੂੰ ਵੀ ਪਤਾ ਲੱਗੇ ਕਿ ਸਿੱਖੀ ਸਰੂਪ ਦੇ ਵਿੱਚ ਸਾਡੇ ਅੰਦਰ ਹੀ ਬੈਠੇ ਕਿਹੜੇ ਸਾਡੇ ਭੇਖੀ ਨੇ। ਇੱਕ ਉਹ ਨਿਕਲਿਆ ਹੁਣ, ਤੁਹਾਨੂੰ ਪਤਾ ਲੱਗੀ ਗਿਆ ਹੋਣਾ ਉਹਦਾ ਸਤਨਾਮ ਸਿੰਘ ਦਾ, ਗਿਆ ਨਾ ਨਿਕਲਿਆ ਨਾ ਉਹ। ਐਦਾਂ ਦੇ ਬਾਬਾ ਜੀ ਸਾਡੇ, ਅਸੀਂ ਇਹ ਨਹੀਂ ਕਹਿੰਦੇ ਅਸੀਂ ਦੁੱਧ ਦੇ ਧੋਲੇ ਸਾਫ਼ ਸੁਥਰੇ ਆ, ਸਾਡੇ ਬਾਣੇ ਦੇ ਵਿੱਚ ਵੀ ਬਹੁਤ ਬੰਦੇ ਨੇ ਜਿਹੜੇ ਐਦਾਂ ਦੇ ਕਾਰਜ ਕਰਦੇ ਨੇ, ਪਰ ਇਹਨਾਂ ਨੂੰ ਪਛਾਣਨਾ ਤੇ ਇਹਨਾਂ ਤੋਂ ਬਚ ਕੇ ਰਹਿਣਾ ਸਾਡਾ ਫਰਜ਼ ਆ। ਇਸ ਕਰਕੇ ਅਸੀਂ ਇਹ ਵੀਡੀਓ ਜਨਤਕ ਕੀਤੀ ਆ ਕਿ ਵੀ ਇਹ ਬੀਬੀ ਦੀ ਮਲੇਸ਼ ਮਤ ਪਹਿਲਾਂ ਤੋਂ ਵੀ ਇਦਾਂ ਦੀ ਹੈ ਤੇ ਹੁਣ ਵੀ ਇਦਾਂ ਦੀ ਹੈ। ਇਹਨੇ ਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਖਸ਼ਿਆ ਸੀਗਾ, ਨਾ ਇਹ ਸਾਨੂੰ ਬਖਸ਼ੂਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਨੌਜਵਾਨ, ਕੋਈ ਵੀ ਸਿੱਖ ਸੰਪਰਦਾਇ ਜਥੇਬੰਦੀ, ਕੋਈ ਵੀ ਮਰਿਆਦਾ ਕਾਇਮ ਰੱਖਣ ਦੇ ਲਈ, ਮਰਿਆਦਾ ਨੂੰ ਬਹਾਲ ਰੱਖਣ ਲਈ ਜੇ ਕੋਈ ਵੀ ਕਦਮ ਚੁੱਕਦੀ ਆ, ਇਹ ਬੀਬੀ ਸਭ ਤੋਂ ਪਹਿਲਾਂ ਕਾਊਂਟਰ ਕਰੂਗੀ ਉਹਨਾਂ ਨੂੰ।
ਬੀਬੀ ਦੇ ਵੱਲੋਂ ਇਹ ਸ਼ਬਦ ਕਿਉਂ ਕਹੇ ਗਏ ਕਿ ਪੰਜਾਬ ਦੇ ਵਿੱਚ ਤੇ ਬਹੁਤ ਕੁਝ ਚੱਲਦਾ, ਤੁਸੀਂ ਉਧਰ ਨੂੰ ਜਾਓ, ਇਸ ਗੁਰਦੁਆਰਾ ਸਾਹਿਬ 'ਚ ਕਿਉਂ ਆਏ ਆ?
ਤੇ ਚੰਡੀਗੜ੍ਹ ਬੀਬੀ ਨੂੰ ਪੁੱਛ ਲੈਣਾ ਸੀ ਕਿ ਵੀ ਇਹ ਕਿਹਦਾ ਹਿੱਸਾ ਹੈ, ਹਰਿਆਣੇ ਤੋਂ ਲਿੱਤਾ ਸੀ ਕਿ ਪੰਜਾਬ ਤੋਂ ਲਿੱਤਾ ਸੀ? ਜਿਹੜੇ ਪਿੰਡ ਉਜਾੜ ਕੇ, ਕਿੰਨੇ ਪਿੰਡ ਉਜਾੜ ਕੇ ਇਹ ਚੰਡੀਗੜ੍ਹ ਬਣਿਆ ਸੀ, ਇਹਨੂੰ ਬੀਬੀ ਨੂੰ ਹੀ ਪੁੱਛ ਲੈਣਾ ਸੀ। ਇਹ ਤਾਂ ਸਾਡੀ ਤੋਂ ਬਹੁਤ ਵੱਡੀ ਆ, ਸੰਤਾਂ ਦੇ ਟਾਈਮ ਦੇ ਨੇ ਇਹ ਤਾਂ, ਇਹਨਾਂ ਨੂੰ ਜ਼ਿਆਦਾ ਪਤਾ ਹੈ ਸਾਡੇ ਇਤਿਹਾਸ। ਅਸੀਂ ਤਾਂ ਚਲੋ ਫੇਰ ਵੀ ਅਸੀਂ ਤਾਂ ਦੇਖੋ ਸੁਣਿਆ, ਅੱਖਾਂ ਦੇਖੀ ਦਾ ਇਤਿਹਾਸ ਹੈ ਨਹੀਂ ਸਾਡੇ ਕੋਲੇ, ਅਸੀਂ ਤਾਂ ਸੁਣਿਆ ਹੋਇਆ ਤੇ ਪੜ੍ਹਿਆ ਲਿਖਿਆ ਇਤਿਹਾਸ ਦੇ ਉੱਤੇ ਗੱਲਾਂ ਕਰਦੇ ਆ, ਤੇ ਸ਼ਾਇਦ ਅਸੀਂ ਕਿਤੇ ਗਲਤ ਪੜ੍ਹ ਲਿਆ ਹੋਵੇ ਜਾਂ ਦੇਖ ਸੁਣ ਲਿਆ ਹੋਵੇ, ਇਹਨਾਂ ਦਾ ਤਾਂ ਅੱਖਾਂ ਦੇਖਿਆ ਇਤਿਹਾਸ ਆ। ਇਹਨਾਂ ਨੂੰ ਪੁੱਛੋ ਕਿ ਵੀ ਪੰਜਾਬ, ਮੈਂ ਤਾਂ ਕਹਿੰਦਾ ਸਾਰੇ ਪੰਜਾਬ ਦੇ ਨੌਜਵਾਨ ਇਹਨੂੰ ਲਾਹਨਤਾਂ ਪਾਓ ਬੀਬੀ ਨੂੰ, ਜਿਹੜੀ ਤੁਹਾਨੂੰ ਸ਼ਰੇਆਮ ਕਹਿੰਦੀ ਆ ਵੀ ਇਹ ਤਾਂ ਪੂਰੇ ਪੰਜਾਬ ਨੂੰ ਟਾਰਗੇਟ ਕਰਦੀ ਆ ਕਿ ਪੂਰਾ ਪੰਜਾਬ ਹੀ ਬੀੜੀ ਜਰਦਾ ਸਿਗਰਟ ਤੰਬਾਕੂ ਖਾਂਦਾ ਆ।
ਜਿਹੜਾ ਹੋਰ ਇੱਥੇ ਚੰਡੀਗੜ੍ਹ ਮੋਹਾਲੀ ਦੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਕੈਟਰਿੰਗਾਂ ਦੇ ਵੱਲੋਂ ਕੀਤਾ ਜਾਂਦਾ ਏ, ਫਿਰ ਉਹਨਾਂ ਦੇ ਉੱਪਰ ਵੀ ਐਕਸ਼ਨ ਕਰੋਗੇ ਤੁਸੀਂ?
ਬਾਬਾ ਜੀ, ਤੁਹਾਡੇ ਚੈਨਲ ਰਾਹੀਂ ਸ਼ਰੇਆਮ ਕਹਿੰਦੇ, ਅਸੀਂ ਪਹਿਲਾਂ ਵੀ ਕਿਹਾ ਹੋਇਆ, ਕੱਲਾ ਚੰਡੀਗੜ੍ਹ ਪੰਜਾਬ ਮੋਹਾਲੀ ਦੀ ਗੱਲ ਨਹੀਂ ਆ, ਪੂਰੇ ਹਿੰਦੁਸਤਾਨ ਦੇ ਵਿੱਚ ਮਹਾਰਾਜ ਨੇ ਸਾਡੀ ਜਿੱਥੇ ਸੇਵਾ ਲਾਈ, ਜਿੱਥੇ ਸਾਨੂੰ ਸੁਨੇਹਾ ਮਿਲ ਗਿਆ, ਅਸੀਂ ਬਾਬਾ ਜੀ ਉੱਥੇ ਪਹੁੰਚਾਂਗੇ, ਭਾਵੇਂ ਜਿਉਂਦੇ ਪਹੁੰਚੀਏ ਭਾਵੇਂ ਮਰੇ ਪਹੁੰਚੀਏ। ਅਸੀਂ ਆਪਦੀ ਸੇਵਾ ਤੋਂ ਜਿੱਦਾਂ ਹੁਣ ਤੱਕ ਨਿਰਭੈ ਤੇ ਨਿਰਭਉ ਤੇ ਨਿਡਰ ਹੋ ਕੇ ਜਿਵੇਂ ਆਪਾਂ ਲੜਦੇ ਰਹੇ ਹਾਂ, ਇਦਾਂ ਹੀ ਆਖਰੀ ਸਵਾਸਾਂ ਤੱਕ ਮਹਾਰਾਜ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਲਈ ਅਸੀਂ ਆਪਦੇ ਆਖਰੀ ਸਵਾਸ ਤੱਕ ਲੜਾਂਗੇ। ਪੂਰੇ ਹਿੰਦੁਸਤਾਨ ਦੇ ਵਿੱਚ ਜਾ ਜਾ ਕੇ ਲੜਾਂਗੇ, ਜਿੱਥੇ ਤੱਕ ਮਰਿਆਦਾ ਦੀ ਗੱਲ ਆਉਂਦੀ ਅਸੀਂ ਮੂਹਰੇ ਖੜੇ ਹਾਂ ਬਾਬਾ ਜੀ।
ਅਕਾਲ ਤਖਤ ਸਾਹਿਬ ਵੱਲ ਨੂੰ ਕੋਈ ਰੁਖ ਕੀਤਾ ਤੁਸੀਂ, ਕੋਈ ਮੈਮੋਰੰਡਮ ਲੈ ਕੇ ਗਏ ਹੋ, ਗੱਲ ਪਹੁੰਚਾਈ ਹੈ ਉੱਥੋਂ ਤੱਕ?
ਅਕਾਲ ਤਖਤ ਸਾਹਿਬ ਦੇ ਸਕੱਤਰ ਭਾਈ ਵਿਜੇ ਸਿੰਘ ਜੀ ਨੂੰ ਅਸੀਂ ਇਹ ਚੀਜ਼ ਬਾਰੇ ਜਾਣੂ ਕਰਾਤਾ ਸੀਗਾ, ਸਾਡੇ ਫੋਨ ਤੇ ਬਚਨ ਹੋ ਗਏ ਸੀਗੇ, ਤੇ ਜਿੱਦਣ ਇਹ ਗੱਲ ਹੋਈ ਆ ਅਸੀਂ ਉਦਣ ਹੀ ਭਾਈ ਵਿਜੇ ਸਿੰਘ ਜੀ ਨਾਲ ਬਚਨ ਕਰ ਲਏ ਸੀਗੇ। ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਵੀ ਚਲੋ ਕੋਈ ਨਹੀਂ, ਜੋ ਵੀ ਹੈਗਾ ਉਹਦਾ ਹੈ ਨਾ, ਅੱਗੇ ਜੋ ਵੀ ਉਹਨਾਂ ਦਾ ਰਿਸਪੌਂਸ ਆਊਗਾ ਅਸੀਂ ਦੇਖਾਂਗੇ, ਕਰਾਂਗੇ ਉਹਨਾਂ ਤੇ ਵਿਚਾਰ। ਉਹਨਾਂ ਨੂੰ ਬਟ ਇਹ ਗੱਲ ਦਾ ਨਹੀਂ ਸੀਗਾ ਪਤਾ ਕਿ ਬੀਬੀ ਨੇ ਐਡਾ ਵੱਡਾ ਜਿਹੜਾ ਆ ਉਹ ਬਿਆਨ ਦਿੱਤਾ ਆ।
ਇਹ ਤਲਬ ਹੋ ਸਕਦੇ ਨੇ ਬੀਬੀ?
ਬਿਲਕੁਲ ਬਿਲਕੁਲ ਹੋਣੇ ਚਾਹੀਦੇ ਆ। ਇਹ ਬੀਬੀ ਮੈਂ ਕਹਿੰਦਾ ਪੰਥ ਚੋਂ ਤਾਂ ਇਹਨੂੰ ਛੇਕਿਆ ਜਾਵੇ, ਨਾਲੇ ਜਿੰਨੇ ਆਂਢ ਗੁਆਂਢ ਦੇ ਚੰਡੀਗੜ੍ਹ ਦੇ ਜਿਹੜੇ ਆਪਣੇ ਸਿੱਖ ਨੌਜਵਾਨ ਆ, ਨਾਨਕ ਨਾਮ ਲੇਵਾ ਸੰਗਤ ਆ, ਉਹਨਾਂ ਦੇ ਅੱਗੇ ਬੇਨਤੀ ਆ ਕਿ ਵੀ ਇਹੋ ਜਿਹੀ ਬੀਬੀਆਂ ਨੂੰ ਜਿੰਨਾ ਹੋ ਸਕਦਾ ਲਾਂਭੇ ਰੱਖਿਆ ਜਾਵੇ।
ਇਹਨਾਂ ਨੇ ਤੁਹਾਡੇ ਜਵਾਕਾਂ ਨੂੰ ਮਲੇਛਮਤੀ ਦੇਣੀ ਆ, ਕੋਈ ਗੁਰਮਤ ਨਹੀਂ ਦੇਣੀ ਆ ਜੀ।
ਬਿਲਕੁਲ, ਵਾਦ ਵਿਵਾਦ ਹੋਇਆ ਸੀ ਬਾਬਾ ਜਸਦੀਪ ਸਿੰਘ ਨਿਹੰਗ ਸਿੰਘ ਨੇ ਇਹਨਾਂ ਦਾ ਹੋਇਆ ਸੀ। ਗੁਰਦੁਆਰਾ ਸਾਹਿਬ ਦੇ ਜਿਹੜੇ ਚੇਅਰਪਰਸਨ ਨੇ ਉਹ ਬੀਬੀ, ਤੁਸੀਂ ਵੀਡੀਓ ਦੇ ਵਿੱਚ ਉਹ ਤਸਵੀਰਾਂ ਦੇਖੀਆਂ ਹੋਣਗੀਆਂ। ਔਰ ਇਸ ਮਸਲੇ ਦਾ ਹੱਲ ਕਿਸ ਤਰੀਕੇ ਦੇ ਨਾਲ ਨਿਕਲਦਾ ਹੁੰਦਾ, ਤਾਂ ਜਿਹੜੀ ਦੂਜੀ ਧਿਰ ਹੈ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵੀ ਜ਼ਿਕਰ ਕੀਤਾ ਗਿਆ ਕਿ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਸ਼ਿਕਾਇਤ ਭੇਜੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ। ਪਰ ਬਾਬਾ ਜੀ ਹੋਣਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਅਸੀਂ ਅਕਾਲ ਤਖਤ ਸਾਹਿਬ ਤੱਕ ਇਹ ਜਿਹੜੀ ਗੱਲ ਹੈ ਜਾਂ ਇਹ ਜਿਹੜਾ ਮਸਲਾ ਉੱਭਰ ਕੇ ਸਾਹਮਣੇ ਆਇਆ ਹੈ, ਇਸ ਮਸਲੇ ਨੂੰ ਪਹੁੰਚਾ ਚੁੱਕੇ ਹਾਂ ਔਰ ਇਸ ਮਸਲੇ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਕਿਸ ਤਰੀਕੇ ਦਾ ਰੁਖ ਹੋ ਸਕਦਾ ਹੈ, ਇਹ ਵੀ ਭਵਿੱਖ ਦੇ ਵਿੱਚ ਕਾਬਲੇ ਗੌਰ ਰਹੇਗਾ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।